ਉਮੀਦਵਾਰ ਵੋਟਾਂ ਦੇ ਲਈ ਹਰ ਪਿੰਡ ਦੇ ਵਿੱਚ ਉਤਰੇ ਹੋਏ ਹਨ। ਆਪਣੇ ਆਪਣੇ ਉਮੀਦਵਾਰ ਵੱਡਾ ਜ਼ੋਰ ਲਗਾ ਰਹੇ ਹਨ। ਪਾਰਟੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜੋ ਚੋਣ ਲੜੀ ਜਾ ਰਹੀ ਹੈ। JSJTV Punjab ਦੇ ਉੱਪਰ ਉਮੀਦਵਾਰਾਂ ਦੇ ਨਾਲ ਵੀ ਆਪਣੀ ਮੁਲਾਕਾਤ ਆਪ ਜੀ ਦੀ ਕਰਵਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਸੰਦੀਪ ਸਿੰਘ ਜੀ, ਕਿਸ ਤਰ੍ਹਾਂ ਲੱਗਦਾ ਵੋਟਾਂ ਦਾ ਬਿਗਲ ਵੱਜ ਚੁੱਕਾ ਹੈਗਾ ਆ, ਕੀ ਮੈਸੇਜ ਦੇਣਾ ਚਾਹੁੰਦੇ ਆ, ਕਿੰਨੇ ਕੁ ਉਸਾਰ ਲੱਗਦੇ ਹੈਗੇ ਆ ਜੇ ਵੋਟਾਂ ਦੀ ਗੱਲ ਕੀਤੀ ਜਾਵੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਕਾ ਖਾਲਸਾ ਜੀ, ਵਾਹਿਗੁਰੂ ਕੀ ਫਤਿਹ। ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਿ ਤੁਸੀਂ ਮੇਰੇ ਨਿਰੀਓਂ ਵੀ ਬਾਈਟ ਲਈਏ ਭਾਜੀ ਦੀ। ਮੇਰੀ ਸਭ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਮੇਰੇ ਸਾਰੇ ਯੂਥ ਨੂੰ, ਮੇਰੇ ਪਰਿਵਾਰ, ਬੀਬੀਆਂ, ਭੈਣਾਂ, ਸਿਆਣੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੀ ਹਰ ਨੂੰ ਦਿਲੋਂ ਬੇਨਤੀ ਕਰਦਾ ਕਿ ਮੇਰਾ ਜਿਹੜਾ ਜੂਨ ਨੰਬਰ 7 ਬਲਾਕ ਨੌਰਾ, ਇਹਦੇ ਵਿੱਚ ਮੇਰੇ ਟੋਟਲ 34 ਪਿੰਡ ਆਉਂਦੇ ਆ ਜੀ। ਮੈਂ ਦਿਲੋਂ 34 ਦੇ 34 ਪਿੰਡਾਂ ਦੇ ਹਰ ਵੋਟਰ ਨੂੰ ਬੇਨਤੀ ਕਰਦਾ ਕਿ ਮੇਰੀ ਹੱਥ ਪੰਜੇ 'ਤੇ 14 ਤਰੀਕ ਨੂੰ ਮੋਹਰ ਲਾ ਕੇ, ਔਰ ਇਹਦੇ ਵਿੱਚ ਜਿੰਨੇ ਮੇਰੇ 'ਚ ਪੈਂਦੇ ਆ 9 ਸੰਮਤੀਆਂ, ਉਹਨਾਂ ਦੀ ਮੈਂ ਅਲੱਗ-ਅਲੱਗ ਬੇਨਤੀ ਕਰੂੰਗਾ ਵੀ ਆਹ ਇਸ ਵਾਰਡ 'ਚੋਂ ਆ, ਤੁਸੀਂ ਇੱਕ ਇੱਕ ਵੋਟ ਪਾ ਕੇ ਮੈਨੂੰ ਇਹ ਕਾਮਯਾਬ ਕਰੋ। ਮੈਂ ਹਰ ਦਿਲੋਂ ਪੂਰਾ ਜੋ ਤੁਹਾਡੀਆਂ ਮੰਗਾਂ, ਜੋ ਤੁਹਾਡੇ ਵਾਅਦੇ, ਮੈਂ ਉਹ ਪੂਰੇ ਕਰੂੰਗਾ। ਇਹ ਮੇਰਾ ਵਾਅਦਾ ਆ। ਔਰ ਹਰ ਪਿੰਡ ਦੇ ਵਿੱਚ ਮੈਂ ਜ਼ਮੀਨ ਨਾਲ ਜੁੜਿਆ ਆ, ਲੈਵਲ ਤੋਂ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਹਰ ਭਾਈਚਾਰੇ ਦਾ ਮੈਂ ਕੰਮ ਕਰੂੰਗਾ। ਔਰ ਕੋਈ ਵੀ ਮਾਤਾ ਬਜ਼ੁਰਗ, ਮੈਂ ਹਰ ਵੇਲੇ ਉਹਨਾਂ ਦੇ ਚਰਨਾਂ 'ਚ ਰਹੂੰਗਾ ਔਰ ਜੋ ਵੀ ਬੇਨਤੀ ਕਰੂੰਗਾ ਮੈਂ ਪੂਰੀ ਕਰੂੰਗਾ।